ਦੀ ਅੱਜ 15 ਅਗਸਤ ਹੈ ਨਾ ਆਜ਼ਾਦੀ ਦੀ ਲੜਾਈ 'ਚ 90-93% ਕੁਰਬਾਨੀਆਂ ਸਾਡੀਆਂ ਕਿਹੜੇ ਮੋਰਚੇ ਨਹੀਂ ਅਸੀਂ ਲਾਏ ਜਦੋਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਸੀਂ ਉਹਨਾਂ ਦੇ ਚਾਬੀਆਂ ਵਾਲਾ ਮੋਰਚਾ ਫਿਰ ਗੁਰੂ ਕਾ ਬਾਗ ਮੋਰਚਾ ਜੈਤੂ ਵਾਲਾ ਮੋਰਚਾ ਫਿਰ ਅਸੀਂ ਹੁਣ ਵਾਲੇ ਸੰਘਰਸ਼ਾਂ ਦੀ ਗੱਲ ਕਰ ਲਈਏ ਬਰਗਾੜੀ ਵਾਲਾ ਆਪਾਂ ਮੋਰਚਾ ਲਾਇਆ ਸਰਬੱਤ ਖਾਲਸਾ ਉਹ ਸਰਸੇ ਵਾਲੇ ਸਾਧ ਵੇਲੇ ਫਿਰ ਸਾਰੀ ਕੌਮ ਸਾਰਾ ਪੰਥ ਇਕੱਠਾ ਹੋ ਗਿਆ ਅੱਜ ਕਿਸਾਨੀ ਸੰਘਰਸ਼ 'ਚ ਖੜੇ ਆਂ ਇਹਦੇ ਵਿੱਚ ਸਾਡੇ ਨਾਲ 84 ਵੀ ਵਾਪਰ ਜਾਂਦੀ ਆ ਸਾਡੇ ਨਾਲ ਨਸ਼ਲ ਕੁਸ਼ੀ ਵੀ ਸਾਡੀ ਹੋ ਜਾਂਦੀ ਆ ਫੇਰ ਸਾਡੀ ਲੁਕਮੇ ਦੌਰ ਚ ਵੀ ਨਸ਼ਲ ਕੁਸ਼ੀ ਚੱਲ ਰਹੀ ਆ ਜਿਹਨੂੰ ਹਜੇ ਤੱਕ ਕੌਮ ਦੇਖ ਨਹੀਂ ਪਾ ਰਹੀ ਕਿਉਂ ਨਹੀਂ ਦੇਖ ਪਾ ਰਹੇ ਸਾਡੀ ਮਾਨਸਿਕਤਾ ਕਿੱਥੇ ਚਲੀ ਗਈ ਅਸੀਂ ਗੱਲਾਂ ਨੂੰ ਸਮਝ ਕਿਉਂ ਨਹੀਂ ਪਾ ਰਹੇ ਕਿਉਂਕਿ 150 ਸਾਲ ਦੀ ਗਲਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰ ਦਿੱਤਾ ਇਹ ਡਰ 26 ਜਨਵਰੀ ਨੂੰ ਤੁਸੀਂ ਦੇਖਿਆ ਸੀ ਜਦੋਂ ਨਿਸ਼ਾਨ ਸਾਹਿਬ ਉਸ ਕਿਲੇ ਤੇ ਝੁੱਲਿਆ ਤੇ ਸਾਡੇ ਤੇ ਸਾਡੇ ਆਗੂਆਂ ਨੇ ਨਹੀਂ ਸਰਕਾਰ ਨੇ ਕਿੱਡਾ ਵੱਡਾ ਅਟੈਕ ਕੀਤਾ ਲੋਕਾਂ ਨੇ ਨਿਸ਼ਾਨ ਸਾਹਿਬ ਲਪਾਉਣ ਲੱਗੇ ਆਦੇ ਗੁਰੂ ਦੇ ਨਿਸ਼ਾਨਾਂ ਤੋਂ ਮੁਨਕਰ ਹੋ ਗਏ। ਇਹ ਕਿਉਂ ਵਰਤਾਰੇ ਵਾਪਰਦੇ ਆ? ਸੈਂਟਰ 'ਚ ਬੀਜੇਪੀ ਬੈਠੀ ਹੋਵੇ, ਅਜ ਮੋਦੀ ਹਰ ਕੇ ਬੈਠੇ ਆ। ਕੱਲ ਨੂੰ ਜੇ ਕਾਂਗਰਸ ਵੀ ਆ ਜਾਈਓ ਉਹਨਾਂ ਨੇ ਤਾਂ ਉਵੇਂ ਹੀ ਚੱਲਣਾ। ਉਹ ਤਾਂ ਸਾਡੇ ਨਾਲ ਵਾਅਦੇ ਕਰ-ਕਰ ਮੁੱਕਰ ਗਏ। ਜਦੋਂ ਕੌਮ ਆਪਦੀ ਇਆਜ਼ਾਤੀ ਲਈ ਲੜ ਰਹੀ ਸੀ, ਜਾਂ ਗੁਰਦੁਆਰਿਆਂ ਦਾ ਸੰਘਰਸ਼ ਕਰ ਰਹੀ ਸੀ 1920 'ਚ ਲੋਹਾਰ ਇੱਕ ਸਮਿਟ 'ਚ ਆ ਕੇ ਗਾਂਧੀ ਕਹਿੰਦਾ ਵੀ ਹੁਣ ਆ ਛੋਟੇ ਗੁਰਦੁਆਰਿਆਂ ਦੀ ਲੜਾਈ ਤੁਸੀਂ ਲੜ ਲਈ, ਹੁਣ ਵੱਡੇ ਗੁਰਦੁਆਰੇ ਦੀ ਲੜਾਈ ਆਪਾਂ ਲੜਦੇ ਆਂ। ਵੀ ਦੇਸ਼ ਨੂੰ ਗੁਰੂ ਤੋਂ ਵੱਡਾ ਕਰਤਾ। ਹੁਣ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੋ ਤੁਸੀਂ ਸਾਡੇ ਬੰਦੇ